ਨਾ ਨਹੀਂ ਮੈਂ ਅੰਦਰ ਪੈ ਕਿ ਚੱਲਣਾ ਨਾ ਜਿਹੜਾ ਚੌਂ ਜਾਪ ਤੇ ਲੱਗਿਆ ਹੋਇਆ ਆਪਾਂ ਚੌਂ ਜਾਪ ਤੇ ਦੀ ਲੰਘਣਾ ਹੀ ਨਾ ਕਰਦੇ ਮੈਂ ਤਾਂ ਮੈਂ ਕੋਈ ਆਦੇ ਉਹਦੇ ਉਹਦੇ ਕਰਕੇ ਥੋੜੀ ਨਹੀਂ ਹਾਂ ਇਹ ਕਿਹਦੀ ਗੱਡੀ ਹੈ ਇਹ ਸਰਕਾਰੀ ਗੱਡੀ ਹੈ ਜੀ ਇਹ ਕਿਹਦੀ ਗੱਡੀ ਹੈ ਇਹ ਇਹ ਸਰਕਾਰੀ ਗੱਡੀ ਹੈ ਜੀ ਇਹ ਨਾ ਇਹ ਜਿਹੜੇ ਪਿੱਛੇ ਬਰੇਕ ਲਗਾਉਂਦੇ ਇਹ ਕਿੱਥੇ ਲੈ ਕੇ ਜਾਦੇ ਇਹ ਸਰਕਾਰੀ ਹੈ ਸਰਕਾਰੀ ਗੱਡੀ ਹੈ ਡਰਾਈਵਰ ਕੌਣ ਹੈ ਦਾ ਆਈ ਸਰਕਾਰੀ ਗੱਡੀ ਹੈ ਡਰਾਈਵਰ ਤਾਂ ਹੈ ਨਹੀਂ ਗੀਤੀ ਗੱਡੀ ਡਰਾਈਵਰ ਤਾਂ ਹੈ ਨਹੀਂ ਸੀ ਕਿ ਇਹਨੂੰ ਵਿਚਾਰੇ ਨੇ ਚਲਾ ਕੌਣ ਰਿਹਾ ਨੇ ਇਹ ਨੂੰ ਚਾਈ ਵੀ ਹੈ ਡਿਊਟੀ ਦਾ ਤੁਸੀਂ ਕੌਣ ਹੋ ਮੈਂ ਤਾਂ ਕਹਿ ਸਕਦੀ ਹਾਂ ਤੁਸੀਂ ਚਲਾ ਕੇ ਲੈ ਗਏ ਹੋ ਗੱਡੀ ਇਹ ਸਰਕਾਰੀ ਹੈ ਇਹ ਹਾਂ ਜੀ ਹਾਂ ਜੀ ਬਟ ਇਹ ਤਾਂ ਕੋਈ ਨਹੀਂ ਕਨਫਰਮ ਕਰਦਾ ਇਹ ਬਿਚਾਰੇ ਨੂੰ ਜੀ ਮਤਲਬ ਬਲਾ ਦੇਣ ਤੋਂ ਨਾਲ ਦਸਤਖਤੇ ਨਾਲ ਬਣਾ ਲਈ ਰਹੀ ਹੈ ਰਸੀਦ ਕਰਾਤੀ ਜੀ ਨੰਬਰ ਕੋਈ ਨਹੀਂ ਬਲਾ ਦੂ ਕੋਈ ਹਾਂਜੀ ਕਾਫੀ ਗਾਲ੍ਹੀ ਇਸ ਦੇ ਪਾਸ ਕੰਨ ਦੀ ਸੋਟੀ ਗਾਲ੍ਹੀ ਵੀਡੀਓ ਦਾ ਕਾਫੀ ਗਾਲ੍ਹੀ ਹਾਂਜੀ ਹਾਂਜੀ ਦੱਸੋ ਮੈਂ ਤਾਂ ਮਿਲਣਾ ਚਾਹੁੰਦੀ ਜੀ ਤੁਹਾਨੂੰ ਔਰ ਮੇਰੇ ਕੋਲ ਕਾਫੀ ਫੇਰ ਵੀ ਫੋਨ ਆ ਰਹੇ ਨੇ ਮੈਂ ਡੀ ਸਾਹਿਬ ਨਾਲ ਵੀ رابطہ ਕੀਤਾ ਹੈ ਅਮਨੂ ਨੂੰ ਫੋਨ ਐਸਵੀਐਮ ਸਾਹਿਬ ਨਾਲ ਵੀ رابطہ ਕੀਤਾ ਹੈ ਮੀਡੀਆ ਹੈ ਮੇਰੇ ਨਾਲ ਕੋਈ ਗੱਲ ਨਹੀਂ ਮੈਂ ਮੀਡੀਆ ਲੈ ਕੇ ਆਇਆ ਹਾਂ ਨਾ ਮੈਂ ਸਾਰਿਆਂ ਨਾਲ رابطہ ਕੀਤਾ ਹੈ ਵੀ ਬੀਡੀਪੀਓ ਸਾਹਿਬ ਜਿਹੜੇ ਕੋਈ ਪੇਪਰਾਂ 'ਚ ਦੇਰੀ ਹੋ ਰਹੀ ਹੈ ਕੋਈ ਹਲਕੇ ਦੀ ਨੁਮਾਇੰਦਗੀ ਕਰ ਰਹੀ ਹੈ ਮੈਂ ਕਿਸੇ ਨੂੰ ਕੋਈ ਡਿਲੇ ਹੋ ਰਹੀ ਹੈ ਕੁਝ ਹੋ ਰਿਹਾ ਹੈ ਉਹਨਾਂ ਨੂੰ ਆਪਾਂ ਕਲੀਅਰ ਕਰ ਲਈਏ ਕਿਉਂਕਿ ਸਰਕਾਰ ਹੈ ਤੇ ਬਦਨਾਮੀ ਤਾਂ ਮੇਰੀ ਤੇ ਮਾਨਜੋਗ ਮੁੱਖ ਮੰਤਰੀ ਸਾਹਿਬ ਦੀ ਸਾਡੀ ਸਰਕਾਰ ਦੀ ਪਾਰਟੀ ਦੀ ਬਦਨਾਮੀ ਹੁੰਦੀ ਹੈ ਨਾ ਹਾਂਜੀ ਸੋ ਮੈਂ ਤਾਂ ਤੁਹਾਨੂੰ ਤੁਸੀਂ ਚੈੱਕ ਕਰ ਲਓ ਫੋਨ ਮੇਰੀਆਂ ਸਵੇਰ ਦੀਆਂ ਕਿੰਨੀਆਂ ਕਮਿਟ ਕੋਲ ਨੇ ਮੈਂ ਤਿੰਨ ਕਵਾਂਈਆਂ ਸੀ ਮੈਂ ਤੁਹਾਨੂੰ ਦੱਸਾਂ ਹਾਂ ਚਲੋ ਕੋਈ ਗੱਲ ਨਹੀਂ ਤੁਸੀਂ ਜ਼ਰੂਰੀ ਨਹੀਂ ਸਮਝਿਆ ਕੋਈ ਗੱਲ ਨਹੀਂ ਤੁਸੀਂ ਬਿਜੀ ਹੋਮ ਹੋਗੇ ਚਲੋ ਨਹੀਂ ਨਹੀਂ ਬਿਜੀ ਨਹੀਂ ਸੀਗਾ ਚਲੋ ਤੁਸੀਂ ਬਿਜੀ ਹੋਮ ਹੋਗੇ ਮਾਨਜੋਗ ਬੀੜੀ ਪੀਸਾ ਤੁਸੀਂ ਬਿਜੀ ਹੋਮ ਹੋਗੇ ਨਹੀਂ ਮੈਂ ਬਿਜੀ ਨਹੀਂ ਸੀਗਾ ਮੈਂ ਰੀਸੈਂਟਲੀ ਮੇਰੇ ਕੋਲ ਪਤਾ ਲੱਗਿਆ ਮੈਨੂੰ ਕਿ ਆਪ ਜੀ ਗੱਡੀ ਚ ਲੈ ਕੇ ਆਏ ਹੋ ਪੂਰਾ ਕੋ ਸਰਕਾਰੀ ਮੁਲਾਜ਼ਮ ਹੈ ਕੋਈ ਜਾਣਤੋ ਹੈ ਸਾਰੇ ਕੋ ਪੁੱਛੀ ਗੱਡੀ ਚ ਲੈ ਕੇ ਆਇਆ ਜੀ ਮੈਂ ਚੈੱਕ ਕਰਾਂ ਲੈ ਕੀ ਗੱਡੀ ਚ ਚੈੱਕ ਕਰੀ ਲੈ ਕੇ ਆਇਆ ਮੈਂ ਤਾਂ ਕੋਈ ਨਹੀਂ ਆਪਾ ਇੱਕ ਮਿੰਟ ਰੁਕੋ ਤੁਸੀਂ ਨਹੀਂ ਮੈਂ ਕੁਛ ਐਸਐਸਪੀ ਜਾਨ ਨੂੰ ਫੋਨ ਲਾਈਏ ਬਈ ਗੁਰਵਿੰਦਰ ਫੋਨ ਦੇ ਦਿਓ ਗੱਡੀ ਚ ਕੀ ਲੈ ਕੇ ਆਇਆ ਜੀ ਮੈਂ 41 ਕੀ ਲੈ ਕੇ ਆਇਆ ਮੈਂ ਗੱਡੀ ਤੁਸੀਂ ਮੈਂ ਤੁਸੀਂ ਗੱਡੀ ਚ ਚੈੱਕ ਕਰੋ ਮੇਰੀ ਮਾਦਾ ਕੋਈ ਮੈਂ ਤਾਂ ਪਤਾ ਨਹੀਂ ਕਿ ਇਹ ਗੱਡੀ ਮੈਦੀ ਦਾ ਉਹ ਚਲਾ ਰਹੇ ਸੀ ਗੁੰਡਾ ਮੈਂ ਤਾਂ ਬੈਠਾ ਵੀ ਨਹੀਂ ਇਸ ਵਿੱਚ ਮੇਰੀ ਗੱਡੀ ਮੈਂ ਤਾਂ ਅਜੇ ਕੁਝ ਕਹੀ ਨਹੀਂ ਇੱਕ ਮਿੰਟ ਰੁਕ ਜਾਓ ਚਲੋ ਕੋਈ ਗੱਲ ਨਹੀਂ ਮੈਨੂੰ ਕਰਾ ਦਿਓ ਮੈਡਮ ਜਿਹੜਾ ਅਰੈਸਟ ਕਰਾਉਣਾ ਕਰਾ ਦਿਓ ਮੈਂ ਤਾਂ ਕੁਝ ਨਹੀਂ ਕਿਹਾ ਮੈਂ ਮੇਰੀ ਗੱਡੀ ਤਾਂ ਮੈਨੂੰ ਵੀ ਨਹੀਂ ਪਤਾ ਮੈਂ ਕੀ ਸੀਗਾ ਮੇਰੀ ਗੱਡੀ ਕੀ ਰੱਖਿਆ ਗਿਆ ਬਾਲੀ ਚੈੱਕ ਕਰੋ ਜੀ ਮੇਰੀ ਗੱਡੀ ਮੈਂ ਤਾਂ ਮੇਰੇ ਤਾਂ ਮੈਂ ਸਾਈਡ ਤੇ ਬੈਠਾ ਮੈਂ ਆਪਾਂ ਨਹੀਂ ਹੱਥ ਲਾਉਣਾ ਕਿਸੇ ਨੂੰ ਗੱਡੀ ਨੂੰ ਹਟਾ ਲਓ ਪ੍ਰੀਜ਼ੈਂਟ ਮੈਂ ਲੋ ਸਰਕਾਰੀ ਗੱਡੀਆਂ ਸਰ ਮੈਨੂੰ ਤਾਂ ਪਤਾ ਵੀ ਨਹੀਂ ਕੀ ਬਾਲੀ ਰੱਖਿਆ ਗਿਆ ਮੇਰੀ ਕਿਹਦੀ ਗੱਡੀ ਹੈ ਇੱਥੇ ਬਲਾਲੇ ਜਿਹੜੇ ਵੀ ਹੈਗੇ ਨੇ ਬਈ ਗੱਡੀ ਫੋਟੋ ਨਾ ਠੀਕ ਹੈ ਮੈਂ ਹੋ ਸਕਦਾ ਮੈਂ ਗਲਤੀਆਂ ਜੇ ਮੈਂ ਗਲਤੀ ਹੋਊਂਗਾ ਨਾ ਮੈਂ ਮੈਂ ਤਾਂ ਕੁਝ ਵੀ ਮੈਂ ਤੈਨੂੰ ਮੈਂ ਆਪਦੇ ਬੱਚਿਆਂ ਦੀ ਸੌਖਾ ਨਾ ਮੈਂ ਤਾਂ ਗੱਡੀ 'ਚ ਬੈਠੇ ਮੈਡਮ ਮੁੰਡਾ ਉਹ ਦੂਜਾ ਗੱਡੀ ਚ ਲਾ ਰਹੀ ਹਾਂ ਤੁਹਾਨੂੰ ਕਿ ਮੈਂ ਮਾਫੀ ਮੰਗੂਗੀ ਜੀ ਨਹੀਂ ਨਹੀਂ ਮੈਂ ਦੱਸੋ ਦੱਸੋ ਸੀ ਨਾ ਮੈਂ ਮੈਂ ਚੈੱਕ ਕਰ ਲਾਂ ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰਦੀ ਆਂ ਆਪਾਂ ਕਲੀਅਰ ਕਰ ਲਈਏ ਬਾਲੀ ਮੇਰੀ ਗੱਡੀ 'ਚ ਕੀ ਰੱਖਿਆ ਗਿਆ ਬ ਪਤਾ ਨਹੀਂ ਕਿ ਮੇਰੇ ਲੰਬੇ ਚਾਬੀ ਨਹੀਂ ਸੀ ਮਿਸਟਰ ਬਾਲੀ ਆ ਬਾਲੀ ਜੀ ਨੇ ਜੀ ਆ ਬਾਲੀ ਵੀ ਖੜੇ ਨੇ ਜੀ ਮੇਰੀ ਗੱਲ ਦਿੱਤੀ ਰੱਖਿਆ ਬਾਲੀ ਮੈਨੂੰ ਇਹ ਦੱਸੋ ਨਾ ਪਲੀਜ਼ ਬਾਲੀ ਕੁਛ ਕੁਛ ਮੇਰਾ ਨਾਮ ਹੁੰਦਾ ਹੁੰਦਾ ਸੀ ਕਿ ਸੈਕਟਰੀ ਜੀ ਰਹੇ ਨੇ ਕੋਲ ਨਾਲ ਅਚਰੈਵਤ ਅਸਰ ਨਹੀਂ ਆ ਰਹੀ ਕਿਹਾ ਡਿਫਟਸ ਨੂੰ ਫੋਨ ਲਾਇਆ ਵੀ ਡੀਐਸਪੀ ਰਾਹੁਲ ਗੱਲ ਕਰਾਏ ਮੇਰੀ ਐਸਐਸਪੀ ਸਾਬ ਨੇ ਫੋਨ ਨਹੀਂ ਚੁੱਕਿਆ ਨੀ ਆ ਰਹੇ ਮੈਮ ਉਹ ਛੇਪੀ ਜਨਾਬ ਸਾਹਿਬ ਮੈਨੂੰ ਨਹੀਂ ਪਤਾ ਵੀ ਅਟੈਚਮੈਂਟ ਕੀ ਰੱਖਿਆ ਗਿਆ ਮੈਨੂੰ ਨਹੀਂ ਪਤਾ ਹੈ ਹੈਲੋ ਹਾਂਜੀ ਐਸਐਸਪੀ ਸਾਹਿਬ ਸਤਿ ਸ਼੍ਰੀ ਅਕਾਲ ਜੀ ਅ ਮੈਂ ਐਸਡੀਐਮ ਦਫਤਰ ਖੜੀ ਆ ਜੀ ਭਵਾਨੀਗੜ ਤੇ ਮੈਂ ਤੁਹਾਡੀ ਜਾਣਕਾਰੀ ਚ ਦੱਸ ਦਵਾ ਕਿ ਮੈਂ ਇਸ ਟਾਈਮ ਲਾਈਵ ਵੀ ਹੈਗੀ ਆ ਤੇ ਮੇਰੇ ਕੋਲ ਮੀਡੀਆ ਵੀ ਹੈਗਾ ਜੀ ਮੈਨੂੰ ਕੰਪਲੇਂਟ ਮਿਲੀ ਹੈ ਬੀਡੀਪੀਓ ਪਾਨੀਗੜ ਦੇ ਰਿਗਾਰਡਿੰਗ ਹਨਾ ਕਾਈਂਡਲੀ ਕੋਈ ਵੀ ਤੁਹਾਡਾ ਮੁਲਾਜ਼ਮ ਆ ਕੇ ਉਹਦੀ ਤਸਦੀਕ ਕਰ ਲਵੇ ਤੇ ਅਸੀਂ ਉਰੀ ਖੜੇ ਆਂ ਹਾਂਜੀ ਐਸਡੀਐਮ ਆਫਿਸ ਪਾਨੀਗੜ ਦੇ ਦੇ ਕ ਜੋ ਅਸੀਂ ਇੱਥੇ ਖੜੇ ਆਂ ਮੀਡੀਆ ਵੀ ਸਾਰਾ ਮੇਰਾ ਇੱਥੇ ਆ ਸਾਰੇ ਇੱਥੇ ਨੇ ਲਾਈਵ ਵੀ ਮੈਂ ਹੋਈ ਵੀ ਸਾਰੇ ਨੀ ਮੇਰੀ ਗੱਡੀ ਚ ਹੈ ਤੁਸੀਂ ਆਪਣਾ ਕੰਮ ਕਰ ਲਓ ਕੋਈ ਨਹੀਂ ਮੈਂ ਥੋੜੀ ਜਿਹੀ ਤੁਸੀਂ ਕੋਈ ਮੈਡਮ ਉਸ ਟੱਕੜੇ ਤੁਸੀਂ ਇਲੈਕਸ਼ਨ ਦਾ ਤੁਸੀਂ ਇੰਚਾਰਜ ਹੋ ਤੁਹਾਡੀ ਬਹੁਤ ਸਾਰੀ ਜ਼ਿੰਮੇਵਾਰੀਆਂ ਨੇ ਤੁਹਾਡਾ ਟਾਈਮ ਨਹੀਂ ਆ ਰਿਹਾ ਤੁਸੀਂ ਮੇਰੇ ਦਫ਼ਤਰ ਘਰ ਆਜੋ ਚਾਹ ਪੀ ਤੁਹ ਬੈਠ ਜਾਓ ਕੋਈ ਕੋਈ ਗੱਲ ਨਹੀਂ ਕੋਈ ਗੱਲ ਬੈਠੇ ਕੁਰਸੀ ਮੋਹਾਂ ਬੈਠੇ ਕੋਈ ਗੱਲ ਇੱਥੇ ਕੁਰਸੀ ਮੋਹਾਂ ਲਿਖੀ ਲਿਸੀ ਪਿੱਛਮਾਣ ਨੂੰ ਇਲੈਕਸ਼ਨ ਕੈਮਰੇ ਲੱਗੇ ਹੋ ਨੇ ਕਿਸੇ ਜਿਹੜੀ ਤੁਸੀਂ ਜਿਵੇਂ ਖੜਾ ਕਿਉਂ ਵੀ ਖੜੀ ਆ ਤੰਬਰੇ ਨੂੰ ਬਹੁਤ ਅੱਗੇ ਨੇ ਇਹੀ ਲੈ ਕੇ ਆਉਣੀ ਹੈ ਇਹਨਾਂ ਦੀ ਦਰਵਾਜ਼ੇ ਚ ਜਾਈਏ ਕੋਈ ਦਿੱਕਤ ਨਹੀਂ ਹੈ ਲੈ ਗੱਡੀ ਲੈ ਕੇ ਕੌਣ ਇਹਦਾ ਆਏ ਮੈਂ ਆਪ ਚਲਾ ਕੇ ਲਿਗਿਆ ਪਹਿਲਾਂ ਉਹਦੇ ਕੋਲ ਸੀ ਗੱਡੀ ਨਹੀਂ ਨਹੀਂ ਰੁਕੋ ਵਾਲੀ ਗੱਲ ਨਹੀਂ ਨਾ ਮੈਡਮ ਮੈਂ ਦੰਦਾ ਤਾਂ ਵੀ ਮੈਂ ਇਹੋ ਜਿਹਾ ਕੰਮ ਕਰ ਦਿੰਦੀ ਜੇ ਮੈਂ ਤੁਹਾਨੂੰ ਮੰਨਾਂਗਾ ਉਸ ਗੱਲ ਤੇ ਮੈਂ ਮਨਾ ਕੀਤਾ ਸੀ ਉਸ ਕੰਮ ਚ ਮੈਂ ਨਹੀਂ ਕੀਤਾ ਕੋਈ ਦਿੱਕਤ ਨਹੀਂ ਨੇ ਗੱਡੀ ਤਾਂ ਆਪੇ ਚੱਲ ਕੇ ਗਈ ਸੀ ਮੈਂ ਤਾਂ ਹੁਣ ਆਪ ਚ ਲੱਗ ਲੈਗਾ ਪਹਿਲਾਂ ਨਹੀਂ ਮੈਨੂੰ ਪਤਾ ਸੀ ਤੇ ਗੱਡੀ ਤਾਂ ਬਾਹਰ ਖੜੀ ਸੀ ਮੈਂ ਤਾਂ ਉਹਦਾ ਪਹਿਲਾਂ ਉਹ ਮੁੰਡਾ ਚਲਾ ਉਹ ਤਾਂ ਬੈਠਾ ਸੀ ਜਿਹੜਾ ਮੁੰਡਾ ਮੈਂ ਤਾਂ ਇਸ ਗੱਲ ਦਾ ਕੋਈ ਵੀ ਨਹੀਂ ਪਤਾ ਮੈਨੂੰ ਤੇ ਦੇਰ ਕਿਸੇ ਨੂੰ ਪੇਟ ਸ਼ਾਇਦ ਮੇਰੇ ਨਾਲੋਂ ਕੋਈ ਲੂਕ ਨਹੀਂ ਹੋ ਗਿਆ ਕੋਲ ਜਿਹੜਾ ਆਪਾਂ ਨੂੰ ਸ਼ੈਟ ਆਈ ਆਪ ਉਹਦਾ ਆਪਾਂ ਵੈਰੀਫਾਈ ਕਰ ਲੈਂਦੇ ਹਾਂ ਕਿਛ ਗੱਲ ਤੁਹਾਨੂੰ ਵੀ ਜਨਵਰੀ ਹੋਦਾ ਤੇ ਮੈਂ ਨਹੀਂ ਕਹਿੰਦਾ ਵੀ ਨਹੀਂ ਹੈਗੀ ਪਰ ਮੇਰੀ ਗੱਡੀ ਚ ਮੈਂ ਮੈਂ ਕੁਛ ਇਹੋ ਜਿਹਾ ਕੁਛ ਇੱਕ ਗਲਤ ਕਰ ਰਹੀ ਨਹੀਂ ਨਹੀਂ ਰਿਹਾ ਜਿਹੜਾ ਮੇਰੀ ਗੱਡੀ ਚ ਕੁਛ ਆਇਆ ਹੈ ਤੇ ਪਲੀ ਮੈਨੂੰ ਤਾਂ ਦੱਸੋ ਨਾ ਕੀ ਹੈਗਾ ਕਿਉਂਕਿ ਮੈਂ মিডিਆ ਲੈ ਕੇ ਆਈਆਂ ਕੱਲ ਨੂੰ ਕੋਈ ਵੀ ਗੱਲ মিডিਆ ਚਾਉਂਦੀ ਆ ਤੇ ਗਲਤ ਹੁੰਦੀ ਆ ਤਾਂ ਮੈਂ ਜਨਤਕ ਮਾਫੀ ਮੰਗਾਂਗੀ ਨਹੀਂ ਜਨਤਕ ਮਾਫੀ ਵਾਲੀ ਤਾਂ ਕੋਈ ਗੱਲ ਨਹੀਂ ਹੈ ਕਿ ਤਾ ਤੈਨੂੰ ਕਿਛ ਸਾਡੇ ਮੁੰਡੇ ਕੋਲਡ ਸਟੋਰ ਦੀ ਗੱਲ ਕੋਈ ਗੱਲ ਨਹੀਂ ਰੁਕ ਜਾਓ ਰੁਕ ਜਾਓ ਰੁਕ ਜਾਓ ਰੁਕ ਜਾਓ ਮੈਂ ਖੜੀ ਆ ਨਾ ਗੱਲ ਕਰਨ ਨੂੰ ਰੁਕ ਜਾਓ ਮੈਂ ਸ਼ੂਟ ਕਰ ਰਿਹਾ ਮੈਂ ਪਲੀਜ਼ ਇਹ ਰਸ ਕਿ ਆਪਣੇ ਕੋਈ ਕੋਈ ਖਾਸ ਸਰ ਕਰੋ ਅਸੀਂ ਵੀ ਆਪਣੀ ਡਿਊਟੀ ਕਰ ਰਹੇ ਆ ਪਲੀਜ਼ ਹਣਾ ਨਹੀਂ ਐਨਾ ਟਾਈਮ ਵੀ ਨਹੀਂ ਹੈਗਾ ਜੀ ਸਾਰੇ ਬਿਜ਼ੀ ਨੇ ਤੁਸੀਂ ਬਿਜ਼ੀ ਹੋ ਮੈਂ ਪਲੀਜ਼ ਸਾਰਾ ਔਨ ਕੈਮਰਾ ਕਰੋ ਜੀ ਕੋਈ ਰਾਜਤਾਨੀ ਹੈ ਜੀ ਸਿਰਫ ਵਹੀਕਲ ਮੇਰਾ ਮੈਂ ਜੇ ਕਿਸੇ ਗਲਤੀ ਕੀਤੀ ਹੋਵੇ ਤਾਂ ਮੈਂ ਸਜ਼ਾ ਦਾ ਭਾਗੀਦਾਰ ਹਾਂ ਜੀ ਮੈਨੂੰ ਕੋਈ ਰਾਜ ਨਹੀਂ ਪਰ ਮੇਰੀ ਗੱਡੀ ਚ ਮੈਨੂੰ ਨੀਮਸ਼ਨ ਨਾ ਕਰੋ ਫਿਰ ਚਲੋ ਮਤਲਬ ਐਮ ਐਲ ਏ ਮੈਡਮ ਹੈਗਾ ਨਹੀਂ ਪਲੀਜ਼ ਔਨ ਕੈਮਰਾ ਹੀ ਕਰੋ ਸਾਰਾ ਪਲੀਜ਼ ਆ ਮੇਰਾ ਨਹੀਂ ਆਨੈਮ ਠੀਕ ਕਰ ਲਓ ਮੈਨੂੰ ਕੋਈ ਇਤਰਾਜ਼ ਨਹੀਂ ਦੇਖੋ ਮੈਨੂੰ ਨਹੀਂ ਪਤਾ ਮੇਰੀ ਮੇਰੇ ਕੋ ਗੱਲ ਨੂੰ ਮੇਰੀ ਗੱਡੀ ਉੱਥੇ ਰੁਕੀ ਗਈ ਹੈ ਮੈਡਮ ਮੈਨੂੰ ਉਲਝਾ ਹੈਗਾ ਉਹ ਪੂਰਾ ਲੱਗਦਾ ਹੈ ਤੁਹਾਡਾ ਵੀ ਆਊਗਾ ਸਾਰਾ ਕੁਝ ਆਊਗਾ ਗੱਡੀ ਚੈੱਕ ਗੱਡੀ ਚੈੱਕ ਕਰਾ ਲਓ ਮੈਮ ਨੂੰ ਕੋਈ ਇਤਰਾਜ਼ ਨਹੀਂ ਹੈਗਾ ਮੈਨੂੰ ਇਸ ਗੱਲ ਦਾ ਕਦੇ ਓਬਜੈਕਸ਼ਨ ਹੈ ਮੈਮ ਤੁਸੀਂ ਖੁਦ ਆ ਕੇ ਕਰਵਾ ਲਓ ਨਹੀਂ ਮੈਂ ਨਹੀਂ ਕਰ ਸਕਦੀ ਇਹ ਥੋੜਾ ਤੁਸੀਂ ਆਰਾਮ ਨਾਲ ਜੀ ਜਾਣੇ ਹੋ ਸੈਲਜਮ ਸਾਹਿਬ ਵੀ ਖੜੇ ਨੇ ਆਪਣੇ ਮੈਂਸ਼ਨ ਨੇ ਬਹੁਤ ਸਰ ਆਪ ਕਰੋ ਸਾਈਡ ਹੋ ਜਾਓ ਸਾਈਡ ਹੋ ਜਾਓ ਦੇਖੋ ਬਈ ਗੱਲ ਤੁਸੀਂ ਕੋਈ ਚੱਕਰ ਨਹੀਂ ਸਾਡੇ ਮਤੇ ਹੈ ਤੁਹਾਡੇ ਮਤੇ ਨੇ ਆਊਟ ਹਾਂ ਜੀ ਮਤਲਬ ਸਾਰੇ ਦੀ ਉਹ ਰਿਸਨ ਬ੍ਰੇਕ ਪਾਸੇ ਹੋ ਜਾ ਯਾਰ ਸ਼ੈਡ ਹੋ ਜਾ ਯਾਰ ਇਧਰਲੇ ਪਾਸੇ ਬੰਦੇ ਖੜੇ ਨੇ ਤੂੰ ਵਿੱਚ ਆਈਂ ਖੜਾ ਹੀ ਆ ਸਿੱਧਾ ਗੱਡੀ ਚੈੱਕ ਕਰ ਲੈ ਬਾਲੀ ਗੱਡੀ ਖੋਲੋ ਉਧਰ ਉਧਰ ਹਾਂ ਬੋਲ ਦੋ ਸਰ ਬਾਲੀ ਗੱਡੀ ਖੋਲੋ ਡਰਾਈਵਰ ਸਾਹਿਬ ਖੋਲੋ ਜੀ ਕਰ ਲੋ ਯਾਰ ਚੈੱਕ ਕਰ ਲੈ ਆਇਆ ਰੱਖੋ ਖੋਲੋ ਨਾ ਕੁਦਾਂ ਜੀ ਖੋਲੋ ਨਾ ਨੋ ਬੋਲ ਦੋ ਸਰ ਚੰਗੇ

ਸੋ ਵੀ ਕੈਮਰਾ ਨਿਕਲ ਜਾ ਰਿਹਾ ਹੈ। ਬਸ ਸਾਰਾ ਪਲੇ ਨਹੀਂ ਆਪ ਕੋ ਸ਼ੇਅਰ ਨਹੀਂ ਕਰ ਸਕਦੇ ਕੋਈ। ਅਸੀਂ ਜ਼ੂਮ ਆਊਟ ਕਰ। ਪਰ ਲਾ ਪਾਸਾ ਦੇਖ ਲਓ। ਆਪ ਸ਼ੇਅਰ ਕਰ ਲਾਂਗੇ। ਆਪਾਂ ਜੀ ਸ਼ੇਅਰ ਕਰ ਲਾਂਗੇ। ਪਿੱਛੇ ਵਾਲੇ ਪਿੱਛੇ ਕਰ ਲਾਂਗੇ। ਸ਼ੇਅਰ ਕਰ ਲਾਂਗੇ। ਸਾਡੇ ਕੋਲ ਗਾਰੰਟੀ ਹੈ। ਇੱਕ ਦੂਜੇ ਨਾਲ ਹਰੇ ਪਿੱਛੇ ਹੋ ਜਾਓ। ਜ਼ੂਮ ਆਊਟ ਕਰੋ ਜਿੰਨਾ ਕਿ ਹੁੰਦਾ ਬਸ ਹਾਂ ਪਿੱਛੇ ਕਰ ਲਓ। ਥੋੜੇ ਪਿੱਛੇ ਤੋਂ ਕਰ ਲਈਏ ਥੋੜਾ ਡਿਸਟੈਂਸ ਰੱਖਣਾ ਫਿਰ ਸਾਰੇ ਆਪਾਂ ਇੱਕ ਵਾਰ ਇਹ ਤੋਂ ਪਤਾ ਲੱਗਣਾ ਜ਼ੂਮ ਆਊਟ ਕਰ ਦੋ ਸਾਰੇ ਇਹ ਤਾਂ ਪਲੇਨ ਆ ਸਾਰੇ ਪਸ਼ੇਰ ਵੀ ਕਰ ਲਾਂਗੇ ਚਲੋ ਸਾਰੇ ਠੀਕ ਹੈ ਤਾਂ ਹਾਂ ਜੀ ਕੋਈ ਤੋ ਨਹੀਂ ਤੋ ਹਾਂ ਇਹ ਪਰਪਲ ਵਾਲੇ ਉਹ ਨਹੀਂ ਠੀਕ ਹੈ ਤੁਸਾਂ ਬਸਰ ਹੈ ਮੈਡੀਕੀਨ ਹਾਕ ਪ੍ਰਿੰਸੀਪਲ ਲੋ ਇ ਮੀਨ ਠੀਕ ਹੈ ਜੀ ਹਾਂ ਜੀ ਹਾਂ ਚੈੱਕ ਕਰ ਲਓ ਹਾਂ ਨਿਤਿੰਦਰ ਕੋਲ ਬੋਡ ਸਟੋਰ ਤੇ ਕਿੰਨੇ ਕਿੰਨੇ ਵਜੇ ਆਹ ਹਾਂ ਅੱਛਾ ਚਲੋ ਇੱਕ ਵਾਰੀ ਚੈੱਕ ਕਰ ਲਓ ਇਹਨੂੰ ਸਾਰਾ ਹਾਂਜੀ ਕਰ ਲੇ ਠੀਕ ਹੈ ਕਿਉਂਕਿ ਹੁਣੇ ਕਿਸੇ ਦੇ ਨਿੱਜੀ ਕੋਲਡ ਸਟੋਰ ਤੇ ਬੈਠ ਕੇ ਪਗੂਆ ਪਗੂਆਲ ਬੈਠ ਕੇ ਆਏ ਨੇ ਠੀਕ ਹੈ ਤੇ ਇਹਨੂੰ ਜਾਂਚ ਕਰ ਲਓ ਕਿਉਂਕਿ ਉੱਥੋਂ ਆਏ ਨੇ ਤੇ ਟੋਨ ਪਲਾਜ ਤੋਂ ਵਾਪਸ ਵੀ ਉਰੇ ਤੱਕ ਆਏ ਨੇ ਇੱਕ ਵਾਰੀ ਇਹਨੂੰ ਵੈਰੀਫਾਈ ਕਰ ਲਓ ਤਾਂ ਸਾਰਾ ਲੋਕਾਂ ਦੇ ਵਿੱਚ ਚੱਲ ਜੇ ਮੇਰਾ ਮੇਨ ਮੋਟਿਵ ਇਹ ਆ ਕਿ ਜਿਹੜੀ ਕੋਈ ਬਦਨਾਮੀ ਆ ਕੋਈ ਸਰਕਾਰ ਦੀ ਕੋਈ ਐਮਐਲਏ ਦੀ ਜਾਂ ਕੋਈ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਉਹ ਨਾ ਹੋਵੇ ਠੀਕ ਹੈ ਸੋ ਸਾਡੀ ਕੋਈ ਕਿਸੇ ਤਰ੍ਹਾਂ ਦੀ ਕੋਈ ਮਨਸ਼ਾ ਨਹੀਂ ਹੈਗੀ ਅਸੀਂ ਲੋਕਤੰਤਰ ਦੇ ਵਿੱਚ ਲੋਕਤੰਤਰ ਦੇ ਰਾਹੀ ਚੁਣ ਕੇ ਆਏ ਹਾਂ ਸੋ ਇਲੈਕਸ਼ਨ ਆ ਪੰਚਾਇਤ ਦੀ ਸਾਰੀ ਇਲੈਕਸ਼ਨ ਫੇਅਰ ਹੋਵੇ ਤੇ ਇਹਨਾਂ ਦੀ ਕੰਪਲੇਂਟ ਹੈਗੀ ਹੈ ਉਹਨੂੰ ਤੁਸੀਂ ਕਰਕੇ ਜਿਹੜਾ ਇਹਨੂੰ ਤਫ਼ਤੀਸ਼ ਕਰ ਲਓ ਤੇ ਹਜੇ ਵੀ ਕੁਝ ਨਹੀਂ ਹੈਗਾ ਸਾਰਾ ਕੁਝ ਇੱਥੇ ਹੀ ਹੈ ਇਹਨੂੰ ਕਰ ਲਓ ਅਸੀਂ ਖੜੇ ਆ ਸੀ ਇੱਥੇ ਖੜੇ ਆ ਠੀਕ ਹੈ ਦੇਖੋ ਅਸੀਂ ਸਰਕਾਰ ਦੇ ਵਿੱਚ ਹੈਗੇ ਆ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਸਰਕਾਰ ਦੇ ਵਿੱਚ ਮੈਂ ਬਤੌਰ ਸੰਗਰੂਰ ਤੋਂ ਐਮਐਲਏ ਆ ਔਰ ਮੇਰੀ ਰਿਸਪੌਂਸਿਬਿਲਟੀ ਹੈ ਕਿ ਮੈਂ ਆਪਣੇ ਇਲਾਕੇ ਦੇ ਲੋਕਾਂ ਦੇ ਉਹਨਾਂ ਦੇ ਜਿਹੜੇ ਅਧਿਕਾਰ ਨੇ ਉਹਨਾਂ ਦੇ ਜਿਹੜੇ ਉਹਨਾਂ ਦਾ ਜਿਹੜਾ ਮੈਂ ਉਹਨਾਂ ਨੂੰ ਸੇਫ ਰਹਿਣ ਉਹਦੇ ਲਈ ਮੇਰੀ ਵੀ ਜਿਹੜੀ ਡਿਊਟੀ ਬਣਦੀ ਹੈ ਸੋ ਅੱਜ ਮੈਨੂੰ ਥੋੜਾ ਟਾਈਮ ਪਹਿਲਾਂ ਤਕਰੀਬਨ ਅੱਧਾ ਘੰਟਾ ਪਹਿਲਾਂ ਜਿਹੜੀ ਸ਼ਿਕਾਇਤ ਹੋਈ ਸੀਗੀ ਕਿ ਜਿਹੜੀ ਇਲੈਕਸ਼ਨ ਦੇ ਵਿੱਚ ਗੜਬੜ ਹੋ ਰਹੀ ਹੈ ਕਿਸੇ ਤਰ੍ਹਾਂ ਦੀ ਜਿਹੜੀ ਕੋਈ ਪੈਸੇ ਦਾ ਜਿਹੜਾ ਕੋਈ ਲੈਣ ਦੇਣ ਹੈਗਾ ਜਿਹਦਾ ਸਾਨੂੰ ਜਿਹੜਾ ਆਇਆ ਸੀਗਾ ਔਰ ਕਲੀਅਰ ਕੀਤਾ ਗਿਆ ਕਿ ਫੱਗੂਆਲ ਪਿੰਡ ਦਾ ਕੋਈ 골ਡ ਸਟੋਰ ਹੈਗਾ ਜਿੱਥੇ ਬੈਠ ਕੇ ਜਿਹੜੀ ਸਾਰੀ ਜਿਹੜੀ ਗੱਲਬਾਤ ਹੋਈ ਹੈ ਔਰ ਮੈਨੂੰ ਜਿੰਨਾ ਮੈਨੂੰ ਜਿਹੜੇ ਮੁੰਡਿਆਂ ਨੇ ਪਿੱਛਾ ਵੀ ਕੀਤਾ ਜਾ ਕੇ ਵੀ ਆਏ ਨੇ ਉਹ ਬੀਡੀਪੀਓ ਸਾਹਿਬ ਉਦੋਂ ਬਾਅਦ ਚ ਮੇਲਾ ਦਾ ਟੋਲ ਪਲਾਜੇ ਤੱਕ ਜਾ ਕੇ ਉੱਥੋਂ ਫਿਰ ਵਾਪਸ ਉਹ ਐਸਡੀਐਮ ਆਫਿਸ ਵੀ ਆਏ ਨੇ ਸੋ ਗੱਡੀ ਤੁਹਾਡੇ ਸਾਹਮਣੇ ਚੈੱਕ ਕੀਤੀ ਗਈ ਆ ਪੁਲਿਸ ਆ ਜਿਹੜੀ ਉਹ ਇਨਵੈਸਟੀਗੇਸ਼ਨ ਜਿਹੜੀ ਕਰੂਗੀ ਤੇ ਮੇਰਾ ਮੇਨ ਜਿਹੜਾ ਮੋਟਿਵੇ ਹੈਗਾ ਕਿ ਲੋਕਾਂ ਦੇ ਜਿਹੜੇ ਡੈਮੋਕ੍ਰੈਟਿਕ ਜਿਹੜਾ ਉਹਨਾਂ ਦਾ ਰਾਈਟ ਹੈ ਲੋਕਤੰਤ੍ਰਿਕ ਜਿਹੜਾ ਉਹਨਾਂ ਦਾ ਅਧਿਕਾਰ ਆ ਚੋਣ ਲੜਨ ਦਾ ਫੇਅਰ ਤੇ ਜਿਹੜੀ ਫੇਅਰ ਫ੍ਰੀ ਜਿਹੜੀ ਇਲੈਕਸ਼ਨ ਆ ਜਿਹੜੀ ਉਹ ਸੰਗਰੂਰ ਦੀ ਹੋਣੀ ਚਾਹੀਦੀ ਆ ਔਰ ਮੈਂ ਉਹਦਾ ਸਮਰਥਨ ਕਰਦੀ ਆ ਔਰ ਇਹਦੇ ਲਈ ਅ ਅੱਜ ਦਾ ਜਿਹੜਾ ਇਹ ਘਟਨਾਕਰਮ ਹੈ ਉਹ ਕੰਪਲੇਨੈਂਟ ਆ ਜਿਹੜਾ ਉਹ ਵੀ ਇੱਥੇ ਨਾਲ ਹੀ ਖੜੇ ਨੇ ਸੋ ਮੈਂ ਕਹੂੰਗੀ ਕਿ ਇਹਦੀ ਜਿਹੜੀ ਤਫਤੀਸ਼ ਕਰਕੇ ਜਲਦੀ ਜਿਹੜਾ ਇਹ ਕਲੀਅਰ ਕੀਤਾ ਜਾਵੇ ਤਾਂ ਜੋ ਜਿਹੜੇ ਇਦਾਂ ਦੇ ਜਿਹੜੇ ਜਿਹੜੇ ਸਿਸਟਮ ਜਿਹੜਾ ਚੱਲਦਾ ਜਿਹੜੀ ਐਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਇਹਦੇ ਨਾਲ ਜਿਹੜਾ ਸਾਡਾ ਜਿਹੜਾ ਲੀਡਰਾਂ ਦਾ ਵੀ ਜਿਹੜਾ ਅੱਖਸ ਖਰਾਬ ਹੁੰਦਾ ਔਰ ਸਰਕਾਰ ਦੀ ਵੀ ਜਿਹੜੀ ਜਿਹੜੀ ਬਦਨਾਮੀ ਹੁੰਦੀ ਆ ਸੋ ਮੈਂ ਇਕੱਲਾ ਇਹ ਨਹੀਂ ਅੱਜ ਸਵੇਰ ਦੀ ਮੈਂ ਮਾਨਯੋਗ ਬੀਡੀਪੀ ਨੂੰ ਸਭ ਨੂੰ ਮੈਂ ਫੋਨ ਤੇ ਫੋਨ ਮੈਂ ਕਰ ਰਹੀ ਆ ਕਿਉਂਕਿ ਮੇਰੇ ਕੋਲ ਲੋਕੀ ਤੁਸੀਂ ਦੇਖੋ ਅੱਜ ਜਾ ਕੇ ਪਤਾ ਕਰੋ ਮੇਰੇ ਕੋਲ ਕਿੰਨਾ ਰਸ ਹੈ ਲੋਕਾਂ ਨੂੰ ਜਿਨ੍ਹਾਂ ਨੂੰ ਉੱਥੋਂ ਕੋਈ ਬੰਦਾ ਨਹੀਂ ਮਿਲਦਾ ਕੋਈ ਪਟਵਾਰੀ ਨਹੀਂ ਮਿਲਦਾ ਕੋਈ ਬੀਡੀਪੀ ਸਾਹਿਬ ਆਪ 3 ਵਜੇ ਦੇ ਲਾਪਤਾ ਨੇ ਲੋਕੀ ਘੁੰਮਦੇ ਫਿਰਦੇ ਨੇ ਬਦਨਾਮੀ ਕੀਤੀ ਹੁੰਦੀ ਆ ਆਫਟਰ ਆਲ ਐਮਐਲਏ ਦੀ ਮੈਂ ਪਲੀਜ਼ ਇੱਕ ਮਿੰਟ ਨਾਮ ਜ਼ਰੂਰ ਦੱਸ ਦਿਓ ਕੀ ਇਨਪੁੱਟ ਮਿਲੀ ਸੀ ਕਿਹੜਾ ਕਾਰਡ ਸੀਗਾ ਜਾਂ ਕਿੱਥੋਂ ਪੈਸੇ ਲੈ ਗਏ ਸੀ ਮੈਂ ਨਾਮ ਜ਼ਰੂਰ ਦੱਸ ਦਿਓ ਮੁੰਡਾ ਸਾਡਾ ਕੰਪਲੇਨੈਂਟ ਇੱਥੇ ਖੜਾ ਮੈਂ ਉਹ ਆਫੀਸਰ ਦਾ ਨਾਮ ਜ਼ਰੂਰ ਦੱਸ ਦਿਓ ਕਿੰਨੇ ਪੈਸੇ ਲੈ ਗਏ ਆਫੀਸਰ ਦਾ ਨਾਮ ਦੇਖੋ ਮੈਂ ਇਹ ਨਹੀਂ ਕਹਿ ਸਕਦੀ ਤੁਹਾਡੇ ਸਾਹਮਣੇ ਹੀ ਆ ਮੈਂ ਤਾਂ ਚੈੱਕ ਕਰਾਇਆ ਮੈਂ ਉਹ ਆਫੀਸਰ ਦਾ ਨਾਮ ਦੱਸ ਦਿਓ ਪਲੀਜ਼ ਆਫੀਸਰ ਦਾ ਨਾਮ ਦੱਸ ਦਿਓ ਬੀਡੀਪੀਓ ਜਿਹੜਾ ਆਪਣਾ ਬਲਜੀਤ ਸਿੰਘ ਸੋਹੀ ਉਹ ਜਿਹੜੇ ਹੈਗੇ ਨੇ ਸੰਗਰੂਰ ਦੇ ਪੌਣੀਗੜ ਦੇ ਸੌਰੀ ਮੌਕੇ ਤੇ ਸੋ ਉਹਨਾਂ ਤੇ ਜਿਹੜੇ ਇਤਰਾਜ਼ ਲੱਗੇ ਨੇ ਮੈਂ ਕਹਿਣਾ ਚਾਹੁੰਦੀ ਆ ਕਿ ਪ੍ਰਸ਼ਾਸਨ ਨੂੰ ਵੀ ਕਿ ਇਹਨੂੰ ਕਲੀਅਰ ਕਰਾਇਆ ਜਾਵੇ ਕਿ ਤਾਂ ਜੋ ਜਿਹੜੀ ਸਾਡੇ ਤੇ ਜਿਹੜਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਜਿਹੜੇ ਲਾਂਚਨ ਲੱਗਦੇ ਨੇ ਸਾਡੀ ਜਿਹੜੀ ਬਦਨਾਮੀ ਹੁੰਦੀ ਆ ਸਰਕਾਰ ਦੀ ਜਿਹੜੀ ਬਦਨਾਮੀ ਹੁੰਦੀ ਆ ਉਹ ਕਲੀਅਰ ਹੋਣੀ ਚਾਹੀਦੀ ਔਰ ਮੈਂ ਇਸ ਪਿੰਡ ਨੂੰ ਲੈ ਕੇ ਜਿਹੜੀ ਹੈਗੀ ਆ ਤੁਹਾਨੂੰ ਸ਼ਿਕਾਇਤ ਮਿਲੀ ਸੀ ਫਗੋਵਾਲ ਪਿੰਡ ਨੂੰ ਲੈ ਕੇ ਜਿਹੜੀ ਕੰਪਨੀ ਹੋਈ ਆ ਟੋੜਨ ਨਾਮ ਕੀ ਭਾਜੀ ਜਨਾਵੋ ਲਿਖੋ ਚੰਗਾ ਜੀ ਲਖਵਿੰਦਰ ਜੀ ਕੀ ਤੁਹਾਨੂੰ ਸ਼ਿਕਾਇਤ ਮਿਲੀ ਆ ਕਿਸ ਪੱਧਰ ਦੇ ਉੱਪਰ ਤੁਹਾਨੂੰ ਲੈ ਕੇ ਸ਼ਿਕਾਇਤ ਮਿਲੀ ਤੇ ਰਿਸ਼ਵਤ ਕਿੰਨੀ ਸੀ ਜੋ ਤੁਹਾਨੂੰ ਜਾਣਕਾਰੀ ਮਿਲੀ ਆ ਲਿਖੋ ਰਿਸ਼ਵਤ ਬਾਰੇ ਨਹੀਂ ਅੰਦਰੋਂ ਨਿਕਲੇ ਨੇ ਇਹ ਕੋਲਡ ਸਟੋਰੇਜੋਂ ਅੰਦਰ ਤਾਂ ਨਹੀਂ ਅਸੀਂ ਗਏ ਠੀਕ ਆ ਨਿੱਜੀ ਕੋਲਡ ਸਟੋਰ ਦੀ ਇੱਥੇ ਹੀ ਬੈਠੇ ਜੀ ਹਾਂ ਅਸੀਂ ਤਾਂ ਆਪਣੇ ਵੋਟਾਂ ਵਾਸਤੇ ਉਧਰ ਫਿਰਦੇ ਸੀ ਠੀਕ ਹੈ ਕਿ ਉੱਥੇ ਬੈਠੇ ਸੀ ਠੀਕ ਹੈ ਜੀ ਮਨਸ਼ਾ ਕੀ ਲਾਇ ਲੇ ਕਿ ਕਿਸ ਕਾਰਨ ਕਰ ਰਹੀ ਥੈਨੂੰ ਕਿਉਂ ਲੱਗਿਆ ਮਨਸ਼ਾ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਇਹ ਕਿੰਨੇ ਟਾਈਮ ਤੋਂ ਗੈਫ ਨੇ ਕੀ ਕਰ ਰਹੇ ਨੇ ਮਨਸਾ ਦਾ ਹੁਣ ਇਹਨਾਂ ਨੂੰ ਪਤਾ ਹੋਊਗੀ ਕਿ ਕਿਸ ਤੱਕ ਕੈਂਡੀਡੇਟ ਦੇ ਵੱਲੋਂ ਜਿਹੜੀ ਰਿਸ਼ਵਤ ਦਿੱਤੀ ਗਈ ਆ ਜਾਂ ਕੀ ਤੁਹਾਡੇ ਵੱਲੋਂ ਇਲਜ਼ਾਮ ਲਗਾਇਆ ਰਿਹਾ ਵੀ ਕਿਸ ਕਲੀਅਰ ਕਰੋਗੇ ਇਹ ਸਾਨੂੰ ਕੈਂਡੀਡੇਟ ਬਾਰੇ ਨਹੀਂ ਪਤਾ ਪਰ ਇਹ 골ਡ ਸਟੋਰ ਜੋ ਨਿੱਕੀ ਨੇ ਦੋਨੋਂ ਸਟੋਰ ਕੀ ਦਾ ਹੋਣੇ 골ਡ ਸਟੋਰ 골ਡ ਸਟੋਰ ਛੱਗੋ ਵਾਲੇ ਨੇ ਬਣੇ ਹੋਏ ਨੇ ਉਹ ਤਾਂ ਪ੍ਰਾਈਵੇਟ ਨੇ 골ਡ ਸਟੋਰ ਮੈਂ ਇਹ ਜਾਣਕਾਰੀ ਦਿੰਦਾ ਹਾਂ ਕਿ ਤੁਹਾਨੂੰ ਜਾਣਕਾਰੀ ਹੋਣੀ ਹੈ ਤਾਂ ਇੱਥੇ ਪਹੁੰਚੇ ਹੋ ਤੁਸੀਂ ਵਿਧਾਇਕ ਐਮ ਐਲ ਏ ਭਰਾਏ ਨੂੰ ਜਾਣ ਕਰ ਦਿੱਤੀ ਆ ਕਿਸ ਕੈਂਡੀਡੇਟ ਦੇ ਕਰਕੇ ਰਿਸ਼ਵਤ ਦਿੱਤੀ ਸੀ ਕਿੰਨੀ ਦਿੱਤੀ ਸੀ ਜੋ ਤੈਨੂੰ ਜਾਣਕਾਰੀ ਉਹ ਪਲੀਜ਼ ਦੋ ਵੀਰੇ ਅਸੀਂ ਨੇ ਉੱਥੋਂ ਨਿਕਲਦਾ ਦੇਖਿਆ ਹਾਂ ਹਾਂਜੀ ਨਿਕਲਦਾ ਦੇਖਿਆ ਨਾ ਕਿਸੇ ਦੇ ਪਰਸਨਲ 골ਡ ਸਟੋਰ ਤੇ ਕਿਉਂ ਗਿਆ ਵੀਡੀਓ ਪੀਆ ਸਰਕਾਰੀ ਬੰਦਾ ਉਹ ਤੁਸੀਂ ਆਪਣੇ ਆਖ ਹਿਸਾਬ ਨਾਲ ਜੀ ਠੀਕ ਹੈ ਨਾ ਕੈਂਡੀਡੇਟ ਨੂੰ ਮਾੜੀ ਕੋਈ ਜਿੰਮੇ ਨਹੀਂ ਆਉਂਦਾ ਲੰਬਦਰ ਜੀ ਵੀ ਕੋਈ ਇਸ ਤਰ੍ਹਾਂ ਦਾ ਹੈਗਾ ਗੜਬੜ ਹੋ ਸਕਦੀ ਹੈ। ਜੇ ਗੜਬੜ ਹੋਣ ਤੁਸੀਂ ਯਾਰ ਪੱਤਰਕਾਰ ਹੋ ਬਈ ਸਾਹ ਆਪ ਸਾਰੇ ਹਿਸਾਬ ਲਾ ਲਓ ਵੀ ਕਾਹ ਤੋਂ ਆਊਗਾ ਪ੍ਰਾਈਵੇਟ ਜਗ੍ਹਾ ਤੋਂ। ਬਈ ਤੁਸੀਂ ਸ਼ਿਕਾਇਤ ਕਰਤਾ ਹੋ ਨਾ ਸ਼ਿਕਾਇਤ ਤਾਂ ਬਈ ਕਰਾਂਗੇ ਅਸੀਂ ਜਦੋਂ ਕਿਸੇ ਨਿੱਜੀ ਚੀਜ਼ ਚਾਹੀ ਤੋ ਨਿਕਲਣਗੇ ਵੀਡੀਓ ਸਾਹ। ਇੱਥੇ ਸਾਨੂੰ ਇਹ ਮਤਲਬ ਕੀ ਗਿਆ ਕੋਈ ਦੱਸੋ ਨਾ ਫਿਰ ਹੌਣ ਕੈਮਰਾ ਡਰ ਕੇ ਹੋਣ ਡਰਨ ਕਰੀ ਦਿਓ ਜੋ ਹੈ ਸ਼ਿਕਾਇਤ ਇਹਨੂੰ ਮਿਲ ਕੇ ਇਹਨਾਂ ਜਿਹੜਾ ਕੈਂਡੀਡੇਟਾ ਤੁਹਾਨੂੰ ਹੁੰਦਾ ਪਤੀ ਹੋਣਾ ਯਾਰ ਇਹ ਕਿਉਂ ਕਿਉਂ ਡਰ ਰਹੇ ਹੋ ਤੁਸੀਂ ਦੱਸੋ ਐਡਾ ਬੜਾ ਐਮ ਐਲ ਏ ਥੋੜੇ ਨਾਲ ਆ ਤੁਸੀਂ ਦੱਸੋ ਜਰਾ ਕੁਝ ਕੋਈ ਕੋਈ ਤਾਂ ਹੋਊਗਾ ਨਾ ਤੁਸੀਂ ਜਰਾ ਮੁਲਾਕਾਤ ਕਰਕੇ ਉਹ ਤਾਂ ਹੈ ਤੁਸੀਂ ਦੱਸੋ ਹੋਰ ਕੁਝ ਹਾਂਜੀ 7777 ਕਾਰ ਨੰਬਰ ਦੀ ਜਿਹੜੀ ਇਹਨਾਂ ਦੇ ਨਾਲ ਸੀਗੀ ਹਾਂਜੀ ਕਿਸ ਦੀ ਕਾਰ ਕੋਣ ਵੇਚ ਦੀਗਾ ਉਹ ਨਹੀਂ ਮੈਨੂੰ ਪਤਾ ਠੀਕ ਹੈ ਤੁਹਾਨੂੰ ਕਿਸ ਕਾਰ ਦੇ ਪੈਸੇ ਦਿੱਤੇ ਗਏ ਤੁਹਾਨੂੰ ਸਭ ਪਤਾ ਹੋਣਾ ਉਹ ਨਹੀਂ ਸਾਨੂੰ ਪੈਸੇ ਨੇ ਨਹੀਂ ਨਾ ਪਤਾ ਵੀ ਕੀ ਕਾਰ ਨੂੰ ਦਿੱਤੇ ਗਏ ਨੇ ਅੰਦਰ ਕੀ ਹੋਇਆ ਇਹਨੂੰ ਅੰਦਰਲੀ ਗੱਲ ਨਹੀਂ ਨਾ ਅਗਲੇ ਦੀ ਆਪ ਨੂੰ ਪਤਾ ਸੀ ਉਹਨੇ ਕਿੰਨੇ ਦਿੱਤੇ ਨੇ ਕਿੰਨੇ ਨਹੀਂ ਦਿੱਤੇ ਨੇ ਪ੍ਰਸ਼ਾਸਨ ਇੱਥੇ ਸੀ ਮੀਡੀਆ ਸੀ ਤਾਂ ਤੁਹਾਡੇ ਪ੍ਰਗਟ ਤੁਹਾਨੂੰ ਲੱਗਦਾ ਵੀ ਇਹ ਗੱਡੀ ਚ ਪੈਸੇ ਹੋਣੇ ਚਾਹੀਦੇ ਸੀ ਲੇਕਿਨ ਹੋਏ ਨਹੀਂ ਵੀਰੇ ਜਿਹੜੇ ਹਸਾਬ ਨਾਲ ਇਹ ਉੱਥੋਂ ਨਿਕਲੇ ਨੇ ਜਾਂ ਇਹ ਉਹ ਹਸਾਬ ਨਾਲ ਇਹਦੇ ਵਿੱਚ ਹੋਣਾ ਜਿਨਾ ਜਦੋਂ ਉੱਥੋਂ ਕੁਝ ਕੁ ਲੈ ਕੇ ਆਏ ਹੁਣੇ ਨਾ ਤੁਸੀਂ ਕਿਉਂ ਜਾਊਗਾ ਕਿਸੇ ਦੀ ਨਿੱਜੀ ਜਗ੍ਹਾ ਤੇ ਅਗਲਾ ਤੁਸੀਂ ਦੇਖਿਆ ਤਾਂ ਮੋਬਾਈਲ ਦੀ ਟ੍ਰੇਸਿੰਗ ਵੀ ਹੋਣੀ ਚਾਹੀਦੀ ਹੈ ਕਿਉਂਕਿ ਜੀਐਸਐਮ ਜਿਹੜਾ ਹੈਗਾ ਕਿਦਾਂ ਦਾ ਪਤਾ ਲੱਗਦਾ ਵੀ ਹੈ ਮੈਂ ਕਿੱਥੇ ਕਿੱਥੇ ਲੋਕੇਸ਼ਨ ਦੇਖਿਆ ਵੀਰੇ ਅਸੀਂ ਇੱਥੋਂ ਨਿਕਲਦਾ ਦੇ Sí, uh, no, I'm I'm trying a trying to to mango a <inaudible>